ਸਤਿ ਸ਼੍ਰੀ ਅਕਾਲ ਦਰਸ਼ਕੋ, ਸੋ ਸਵਾਗਤ ਕਰਦੇ ਹਾਂ ਸਾਡਾ ਤੁਹਾਡੇ YouTube channel, ਓ ਸੌਰੀ ਸੌਰੀ, ਗਲਤੀ ਹੋ ਗਈ ਜੀ।
ਕੋਈ ਨਹੀਂ, ਦੁਬਾਰਾ ਬੋਲ ਲਾ।
ਕਰ ਦੋ ਮਹਾਰਾਜ। ਸੋ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel Bhoran wale 'ਚ। ਸੋ ਅੱਜ ਜੋ ਸ਼ਖਸੀਅਤ ਤੁਹਾਨੂੰ ਅਸੀਂ ਮਿਲਵਾਉਣ ਜਾ ਰਹੇ ਹਾਂ, ਇਹਨਾਂ ਦਾ ਨਾਮ ਆ, ਭਾਜੀ ਕੀ ਨਾਮ ਆ ਤੁਹਾਡਾ?
ਮੇਰਾ ਉਹੀ ਜਿਹੜਾ ਆਧਾਰ ਕਾਰਡ ਤੇ ਹੁੰਦਾ।
ਸੋ ਉਹੀ ਜੋ ਆਧਾਰ ਕਾਰਡ ਤੇ ਹੁੰਦਾ ਮਹਾਰਾਜ। ਹੁਣ ਇਹਦਾ ਆਧਾਰ ਕਾਰਡ ਦੇਖਣ ਜਾਈਏ ਪਹਿਲਾਂ ਇਹਨਾਂ ਦੇ ਘਰੇ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇਹਦੇ ਨਾਲ। ਭਾਜੀ ਕੀ ਗੱਲ ਕਰਨੀ ਸੀ ਆਪਾਂ ਨੇ? ਤੁਹਾਨੂੰ ਬੁਲਾਇਆ ਕਾਹਦੇ ਲਈ ਅਸੀਂ ਇੱਥੇ? ਚਾਨਣਾ ਪਾਉਂਗੇ ਕੁਛ, ਅਸੀਂ ਤੁਹਾਨੂੰ ਕਿਉਂ ਬੁਲਾਇਆ, ਤੁਸੀਂ ਕਿਉਂ ਆਏ ਹੋ ਉਰੇ?
ਹਰ ਇੱਕ ਚੀਜ਼ ਦੇ ਫਾਇਦੇ ਵੀ ਨੇ, ਨੁਕਸਾਨ ਵੀ ਨੇ। ਇਸੇ ਤਰ੍ਹਾਂ ਭਾਜੀ ਵਿਆਹ ਦਾ ਤਾਂ ਫਾਇਦਾ ਵੀ ਹੈ ਤੇ ਵਿਆਹ ਦੇ ਨੁਕਸਾਨ ਵੀ ਨੇ।
ਫਿਰ ਵਿਆਹ ਦੇ ਨੁਕਸਾਨ ਕਿਹੜੇ ਨੇ?
ਦੇਖੋ, ਵਿਆਹ ਦੇ ਨੁਕਸਾਨ ਬੰਦੇ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ।
ਠੀਕ ਹੈ ਜੀ।
ਠੀਕ ਹੈ।
ਜੀ।
ਬਿਜੀ ਹੋ ਜਾਂਦਾ ਬੰਦਾ, ਟਾਈਮ ਨਾਲ ਸਾਨੂੰ ਘਰ ਪਹੁੰਚਣਾ ਪੈਂਦਾ ਹੈ ਹਨਾ, ਬੱਚਿਆਂ ਦਾ ਖਰਚਾ ਅੱਗੇ ਹੋ ਜਾਂਦਾ ਹੈ ਨਾ, ਘਰ ਵਾਲੀ ਦਾ ਖਰਚਾ, ਮਤਲਬ ਕਾਫੀ ਨੁਕਸਾਨ ਬਹੁਤ ਨੇ ਵਿਆਹ ਦੇ।
ਅੱਛਾ ਜੀ। ਤੇ ਹੁਣ ਤੁਸੀਂ ਨੁਕਸਾਨ ਤਾਂ ਦੱਸ ਚੁੱਕੇ ਹੋ, ਹੁਣ ਸਾਨੂੰ ਫਾਇਦੇ ਵੀ ਦੱਸੋ ਜੀ।
ਹਾਂਜੀ। ਦੇਖੋ ਜੀ, ਫਾਇਦੇ ਹੀ ਬਹੁਤ ਨੇ ਜੀ। ਫਾਇਦੇ ਆਪਣਾ ਫਾਇਦੇ।
ਕੀ ਗੱਲ ਭਾਜੀ?
ਫਾਇਦੇ ਵੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਹੌਸਲਾ ਰੱਖੋ ਭਾਜੀ। ਤੇ ਵੈਸੇ ਭਾਜੀ, ਤੁਹਾਡੇ ਇੰਨੇ ਦੁੱਖ ਦਾ ਕਾਰਨ ਤੁਸੀਂ ਸਾਂਝਾ ਕਰਨਾ ਚਾਹੋਗੇ?
ਹਾਂਜੀ, ਜ਼ਰੂਰ ਕਰਾਂਗੇ।
ਕਰੋ, ਕਰੋ ਜੀ।
ਇਹ ਨਾ ਇੱਕ ਵਾਰ ਦੀ ਗੱਲ ਹੈ।
ਹਾਂਜੀ।
ਮੈਂ ਕੰਮ ਤੇ ਸੀਗਾ, ਮੈਂ ਕੰਮ ਦੇ ਉੱਤੇ ਸੀਗਾ, ਤਾਂ ਕਰਕੇ ਮੈਨੂੰ 7:30 ਵਜੇ ਘਰ ਵਾਲੀ ਦਾ ਮੈਸੇਜ ਆਉਂਦਾ ਮੇਰੇ ਫੋਨ ਤੇ, WhatsApp ਦੇ ਉੱਤੇ।
ਇੱਕ ਮਿੰਟ ਜੀ, ਮੈਂ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ ਕਿ ਇਸ ਚੀਜ਼ ਨੂੰ ਜੋ ਭਾਜੀ ਦੱਸਣ ਜਾ ਰਹੇ ਨੇ, ਜ਼ਰੂਰ ਨੋਟ ਕੀਤਾ ਜਾਵੇ ਤੇ ਇੱਕ ਇੱਕ ਗੱਲ ਨੂੰ ਚੰਗੀ ਤਰ੍ਹਾਂ ਸੁਣਿਆ ਜਾਵੇ, ਕਿਉਂਕਿ ਜੋ ਭਾਜੀ ਦੱਸਣ ਜਾ ਰਹੇ ਨੇ, ਉਹਨਾਂ ਦਾ ਦੁੱਖ ਤੁਸੀਂ ਦੇਖ ਸਕਦੇ ਹੋ, ਪਤਾ ਨਹੀਂ ਕੀ ਬੀਤੀ ਹੋਣੀ। ਸੋ ਸੁਣਦੇ ਆਪਾਂ, ਹਾਂਜੀ।
ਤੇ 7:30 ਵਜੇ ਦੀ ਗੱਲ ਸੀ, ਮੈਂ ਕੰਮ ਦੇ ਉੱਤੇ ਸੀਗਾ ਜੀ।
ਠੀਕ ਹੈ ਜੀ।
ਮੈਨੂੰ ਘਰ ਵਾਲੀ ਦਾ WhatsApp ਦੇ ਉੱਤੇ ਮੈਸੇਜ ਆਉਂਦਾ, ਉਹਦੇ ਵਿੱਚ ਦੋ ਫੋਟੋਆਂ ਆਉਂਦੀਆਂ ਨੇ।
ਠੀਕ ਹੈ ਜੀ।
ਉਹ ਦੋ ਫੋਟੋਆਂ ਸੀ, ਜਿਹਦੇ ਵਿੱਚ ਇੱਕ ਮੂੰਗਫਲੀ ਦੀ ਫੋਟੋ ਸੀ।
ਠੀਕ ਹੈ ਜੀ।
ਇੱਕ ਮਰੂੰਡੇ ਦੀ ਫੋਟੋ ਸੀ।
ਅੱਛਾ, ਮਰੂੰਡੇ ਵਾਲੀ।
ਹਾਂਜੀ, ਹਾਂਜੀ, ਇਹ ਹੀ, ਹਾਂਜੀ, ਹਾਂਜੀ, ਮੈਂ ਇਹ ਘਟਨਾ ਦੱਸ ਰਿਹਾ ਤੁਹਾਨੂੰ।
ਠੀਕ ਹੈ, ਠੀਕ ਹੈ ਜੀ।
ਤੇ ਉਹ ਕਹਿੰਦੀ ਵੀ, ਮੈਂ ਕਿਹਾ ਚਲੋ ਵੀ ਕੋਈ ਗੱਲ ਨਹੀਂ, ਮੈਂ ਸਮਝ ਗਿਆ। ਕਹਿੰਦੀ ਵੀ ਲੈ ਕੇ ਆਇਓ। ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ। ਭਾਜੀ, ਮੈਨੂੰ 8 ਵਜੇ ਛੁੱਟੀ ਹੋਈ।
ਠੀਕ ਹੈ ਜੀ।
ਮੈਂ ਬੈਗ ਚੱਕਿਆ, ਮੈਂ ਚੱਲਿਆ ਗਿਆ। ਰਸਤੇ ਦੇ ਵਿੱਚ ਮੂੰਗਫਲੀ ਦੀ ਦੁਕਾਨ ਸੀਗੀ, ਮੈਂ ਉੱਥੇ ਰੋਕਿਆ ਤੇ ਉਹਦੇ ਕੋਲ ਮੈਂ ਗਿਆ ਤੇ ਮੈਂ ਕਿਹਾ, ਬਾਈ, ਅੱਧਾ ਕਿਲੋ ਮੂੰਗਫਲੀ ਦੇ ਦੇ ਮੈਨੂੰ, ਅੱਧਾ ਕਿਲੋ।
ਅੱਧਾ ਕਿਲੋ ਭਾਜੀ ਮੈਂ ਮੂੰਗਫਲੀ, 80 ਰੁਪਏ ਦੀ ਮੂੰਗਫਲੀ, 160 ਰੁਪਏ ਭਾਜੀ ਮੂੰਗਫਲੀ ਦਾ ਰੇਟ ਸੀ, 160 ਰੁਪਏ। ਅੱਧਾ ਕਿਲੋ ਮੂੰਗਫਲੀ ਮੈਂ ਲਿਫਾਫੇ 'ਚ ਪਾ ਲਈ, 100 ਦਾ ਮੈਂ ਨੋਟ ਕੱਢ ਕੇ ਫੜਾਇਆ, ਪਿੱਛੇ ਬਚੇ 20। ਮੈਂ ਕਿਹਾ ਭਾਈ ਮਰੂੰਡਾ ਦੇ ਦੇ। ਉਹ ਕਹਿੰਦਾ ਭਾਈ ਮਰੂੰਡਾ ਮੇਰੇ ਕੋਲ ਹੈ ਨਹੀਂਗਾ।
ਅੱਛਾ।
ਮੈਂ ਕਿਹਾ ਅੱਛਾ ਅੱਛਾ। ਉਹ ਆਪਸ ਵਿੱਚ ਵੀ ਗੱਲਾਂ ਕਰੀਆਂ ਵੀ ਮਰੂੰਡੇ ਦੇ ਗਾਹਕ ਬੜੇ ਆਉਂਦੇ ਨੇ, ਸਾਨੂੰ ਲਿਆ ਕੇ ਰੱਖਣਾ ਪੈਣਾ। ਮੈਂ ਕਿਹਾ ਹਾਂ ਜ਼ਰੂਰੀ ਹੈ।
ਠੀਕ ਹੈ।
ਹੁਣ ਮੈਂ ਫਿਰ 20 ਰੁਪਏ ਬਚੇ, ਮੈਂ ਕਿਹਾ ਚੱਲ ਵਾਪਸ ਕੀ ਲੈਣੇ ਨੇ। ਮੈਂ ਉਹ ਤੋਂ 20 ਰੁਪਏ ਦੀ ਗੱਚਕ ਪਵਾ ਲਈ।
ਸਹੀ ਕਰਿਆ।
ਗੱਚਕ ਤੇ ਮੂੰਗਫਲੀ ਲੈ ਕੇ ਮੈਂ ਪਾ ਕੇ ਬੈਗ ਦੇ ਵਿੱਚ ਮੈਂ ਘਰੇ ਗਿਆ। ਘਰੇ ਭਾਜੀ ਮੂੰਗਫਲੀ ਤੇ ਗੱਚਕ ਉਹਨਾਂ ਨੂੰ ਫੜਾਈ ਵੀ ਆ ਲਓ ਖਾ ਲਓ ਹਨਾ। ਤੇ ਭਾਜੀ ਫਿਰ ਬਾਅਦ ਚ ਬਸ ਉੱਥੋਂ ਹੀ ਘਟਨਾ ਸ਼ੁਰੂ ਹੁੰਦੀ ਆ। ਘਰ ਵਾਲੀ ਨੇ ਮੇਰਾ ਪੂਰਾ ਬੈਗ ਫਰੋਲਿਆ, ਕਹਿੰਦੀ ਮਰੂੰਡਾ ਕਿੱਥੇ ਆ? ਮੈਂ ਕਿਹਾ ਬਾਈ ਮਰੂੰਡਾ ਤਾਂ ਮਿਲਿਆ ਨਹੀਂ।
ਠੀਕ ਹੈ।
ਹਾਂ, ਉਹ ਕਹਿੰਦੀ ਵੀ ਤੁਸੀਂ ਲੈ ਕੇ ਨਹੀਂ ਜਾਣ ਕੇ। ਮੈਂ ਕਿਹਾ ਵੀ ਇਦਾਂ ਦੀ ਕਿਹੜੀ ਗੱਲ ਆ, ਮੈਂ ਨਹੀਂ ਮਤਲਬ ਕਿ ਨਹੀਂ ਮੈਨੂੰ ਮਰੂੰਡਾ ਮਿਲਿਆ।
ਜਦੋਂ ਨਹੀਂ ਮਿਲਿਆ ਲੈ ਕੇ ਨਹੀਂ।
ਹਾਂ ਨਹੀਂ ਮਿਲਿਆ। ਮੈਂ ਕਹਿੰਦੀ ਵੀ ਉੱਥੋਂ ਭਾਈ ਸਾਰਾ ਸਾਡਾ ਬਹਿਸ ਹੋ ਗਿਆ ਆਪਸ ਵਿੱਚ। ਮੈਨੂੰ ਗੁੱਸਾ ਆ ਗਿਆ, ਮੈਂ ਕਿਹਾ ਦਫਾ ਹੋ ਜਾ ਉੱਥੋਂ।
ਠੀਕ ਆ, ਅੱਛਾ।
ਭਾਜੀ ਗੁੱਸਾ ਆ ਗਿਆ, ਮੁੱਕਾ ਮਾਰਿਆ।
ਤੁਸੀਂ ਕੋਈ ਨਹੀਂ, ਕੋਈ ਹੌਸਲਾ, ਹੌਸਲਾ ਬਈ। ਕੋਈ ਨਹੀਂ, ਕੋਈ ਨੀ।
ਭਾਜੀ ਯਕੀਨ ਨਹੀਂ, ਮੈਂ ਇੱਕ ਘੰਟੇ ਪੂਰੀ ਰਾਤ ਰਿਹਾ। ਮੇਰੇ ਸਾਹਮਣੇ 80 ਰੁਪਏ ਦੀ ਜਦੋਂ ਭਾਈ ਮੈਂ ਮੂੰਗਫਲੀ ਲੈ ਕੇ ਜਾਂਦਾ, 10 ਰੁਪਏ ਦੇ ਸਾਰੇ ਮੂੰਗਫਲੀ ਲੈ ਕੇ ਗਏ।
ਕੋਈ ਨਹੀਂ, ਕੋਈ ਨਹੀਂ ਬਾਈ, ਹੌਸਲਾ ਹੌਸਲਾ, ਕੋਈ ਚੱਕਰ ਨਹੀਂ।
ਹਾਂ।
ਪਾਣੀ ਪੀਓਗੇ ਜੀ?
ਨਹੀਂ ਨਹੀਂ, ਤੂੰ ਜੂਸ ਪਿਲਾ ਦੋ ਜੇ ਹੈਗਾ। ਤੇ
ਚਲੋ ਜੀ, ਕੋਈ ਨਹੀਂ, ਆਪਣੇ ਘਰ ਤੋਂ ਲੈ ਕੇ ਆਏ।
ਬਸ ਫਿਰ ਉੱਥੋਂ ਹੀ ਗੱਲ ਬਹੁਤ ਜ਼ਿਆਦਾ ਵੱਧ ਗਈ।
ਅੱਛਾ ਜੀ।
ਹਾਂਜੀ ਹਾਂ।
ਉਸ ਤੋਂ ਬਾਅਦ ਅੱਗੇ ਫਿਰ ਅੱਗੇ ਮਤਲਬ ਅੱਗੇ ਫਿਰ ਕਿਆ ਚੱਲਿਆ ਫਿਰ ਇੰਨਾ ਮਾਰੋ ਮਾਰੀ ਤੋਂ ਬਾਅਦ?
ਮਾਰੋ ਮਾਰੀ ਗੱਲ ਜੀ ਆਪਣੇ ਰਿਸ਼ਤੇਦਾਰ ਤੱਕ ਪਹੁੰਚ ਗਈ।
ਠੀਕ ਹੈ ਜੀ।
ਰਿਸ਼ਤੇਦਾਰ ਆਏ, ਕੁੜੀ ਵਾਲੇ ਜਾਂਦੇ ਉਧਰ ਰਿਸ਼ਤੇਦਾਰ ਆ ਗਏ ਸਾਰੇ ਹਨਾ, ਇਦਾਂ ਦਾ ਕਰਕੇ ਵੀ ਇਦਾਂ ਦਾ ਮਾਮਲਾ ਵੀ ਇਹਨਾਂ ਦੀ ਲੜਾਈ ਹੋ ਗਈ ਹੈ ਨਾ ਆਪਸ ਵਿੱਚ, ਕਾਫੀ ਉਹਨਾਂ ਹੋਇਆ।
ਸਹੀ ਹੈ।
ਤੇ ਜਦੋਂ ਰਿਪੋਰਟ ਲਿਖਾਣਗੇ ਉੱਥੋਂ ਨਾ ਮੁੰਸ਼ੀ ਵੀ ਕਹੇ ਵੀ ਮੈਂ ਅੱਜ ਤੱਕ ਐਡੀ ਵੱਡੀ ਮੈਂ ਕਦੇ ਘਟਨਾ ਦੇਖੀ ਨਹੀਂ ਹੈਗੀ ਹੈ ਨਾ, ਇਦਾਂ ਇਦਾਂ ਕਰਕੇ। ਤੇ ਭਾਜੀ ਕਰ ਕਰਾ ਕੇ ਮਾਮਲਾ ਕੋਰਟ ਕਚਹਿਰੀ ਦੇ ਵਿੱਚ ਤੱਕ ਚਲੇ ਗਿਆ।
ਫਿਰ ਇਹ ਜਿਹੜਾ ਕੇਸ ਦਰਜ ਹੋਇਆ ਸੀ, ਇਹ ਰਿਪੋਰਟ ਦੇ ਵਿੱਚ ਕੀ ਲਿਖਿਆ ਗਿਆ ਸੀ? ਮਾਮਲਾ ਮਰੂੰਡੇ ਦਾ?
ਮਰੁੰਡੇ ਹੀ ਮਾਮਲਾ ਸੀ, ਇਦਾਂ ਦਾ ਕਰਕੇ ਮਰੁੰਡਾ ਮਰਾਂਡਾ ਕੋਈ ਹੋ ਗਿਆ ਨਾ, ਮਰੁੰਡਾ ਮਰੁੰਡੀ ਆਵੇ ਬਈ ਕੀ ਲੈ ਰਿਪੋਰਟ ਲਿਖਤਾ ਵੀ ਲੜ ਪਏ ਆਪਸ ਦੇ ਵਿੱਚ ਇਹ। ਤੇ ਬਸ ਫਿਰ ਕੇਸ ਕੂਸ ਚੱਲਿਆ ਜੀ ਸਾਡਾ। ਹਾਂ।
ਫਿਰ ਮਤਲਬ ਅੱਗੇ ਕੇਸ ਐਡਾ ਲੰਬਾ ਕੇਸ ਚੱਲ ਗਿਆ, ਅੱਗੇ ਨਿਬੜਿਆ ਕਿਵੇਂ?
ਨਿਬੜਿਆ ਜੀ ਇਹ ਹੋ ਗਿਆ, ਨਿਬੜਿਆ ਵੀ ਜਿਹੜੇ ਕੁੜੀ ਵਾਲਿਆਂ ਦੀ ਮੰਗ ਸੀਗੀ ਜੀ, ਕਹਿੰਦੇ ਵੀ ਜੇ ਤਾਂ ਦੇਖੋ ਕੁੜੀ ਨੂੰ ਰੱਖਣਾ ਆ ਨਾ, ਨਹੀਂ ਅਸੀਂ ਆਪਣੀ ਨੂੰ ਲੈ ਜਾਂਦੇ ਆ, ਵੀ ਜੇ ਤਾਂ ਤੁਸੀਂ ਘਰ ਵਸਾਉਣਾ ਆ ਨਾ, ਤਾਂ ਅੱਗੋਂ ਕੁੜੀ ਨੇ ਵੀ ਕਿਹਾ ਜੀ, ਮੇਰੀ ਘਰ ਵਾਲੀ ਨੇ, ਕਹਿੰਦੀ ਵੀ ਦੇਖੋ ਮਰੂੰਡਾ ਮੈਨੂੰ ਬੜਾ ਪਸੰਦ ਹੈ ਵੀ ਮੈਂ ਵੀ ਮਰੂੰਡੇ ਬਿਨਾਂ ਨਹੀਂ ਰਹਿ ਸਕਦੀ, ਇਦਾਂ ਦਾ ਕਰਕੇ ਵੀ ਮੈਨੂੰ ਮਰੂੰਡਾ ਕਦੇ ਖਤਮ ਨਹੀਂ ਹੋਣਾ ਚਾਹੀਦਾ।
ਹੂੰ।
ਫਿਰ ਉੱਥੇ ਇਹੀ ਮੰਗ ਉੱਠੀ ਵੀ ਹਨਾ ਵੀ ਵਕੀਲ ਨੇ ਵੀ ਕਿਹਾ ਵੀ ਐਂ ਕਰੋ, ਚਲੋ ਮਾਮਲਾ ਅਸੀਂ ਸ਼ਾਂਤ ਕਰ ਦਿੰਦੇ ਆ, ਵੀ ਘਰ 'ਚ ਮਰੂੰਡਾ ਖਤਮ ਨਹੀਂ ਹੋਣਾ ਚਾਹੀਦਾ।
ਸਹੀ ਹੈ।
ਹੁਣ ਤਾਂ ਕਰਕੇ ਮਾਮਲਾ ਇੱਥੇ ਸ਼ਾਂਤ ਹੋ ਗਿਆ ਵੀ ਉਹਦੇ ਕਰਕੇ ਵੀ ਜਿਹੜੇ ਨੇ ਫਿਰ ਅਸੀਂ ਕੀ ਕਰਦੇ ਆ ਨਾ ਬਈ ਆਪਣਾ ਮੈਂ ਇੱਕ ਮਹੀਨੇ ਦਾ ਹੁਣ ਭਾਜੀ ਮਰੂੰਡਾ ਮੈਂ ਇਕੱਠਾ ਹੀ ਲਿਆ ਕੇ ਰੱਖਦਾ ਹੁੰਦਾ।
ਤੇ ਸਟਾਕ ਕਰ ਲੈਂਦੇ ਹੋ?
ਸਟਾਕ ਪੂਰਾ ਇੱਕ ਮਹੀਨੇ ਦਾ ਭਾਜੀ ਫੁੱਲ ਕਰਕੇ ਰੱਖੀਦਾ, ਮੁੱਕਣ ਨਹੀਂ ਦਿੰਦੇ, ਜਿੱਦਾਂ ਹੀ ਮੁੱਕਣਾ ਆਪਾਂ ਉਹ ਕਰੀ ਜਾਂਦੇ ਨੇ ਤਾਂ।
ਸਹੀ ਹੈ, ਸਹੀ ਹੈ ਭਾਜੀ।
ਹਾਂਜੀ।
उठाइए ना, उठाइए ना।
ਹੈਲੋ, ਹਾਂ, ਆ ਗਿਆ।
ਭਾਜੀ, ਭਾਜੀ, ਭਾਜੀ ਕਿੱਥੇ ਸੀ? ਉਹ ਭਾਜੀ, ਇੰਟਰਵਿਊ ਬਾਕੀ ਆ।
ਖਤਮ ਹੋ ਗਿਆ।
ਸੋ ਦਰਸ਼ਕੋ, ਇਹ ਸੀਗਾ ਮਰੂੰਡੋ ਮਰੂੰਡੀ ਮਾਮਲਾ, ਜਿਵੇਂ ਕਿ ਤੁਸੀਂ ਸੁਣਿਆ ਪੂਰੀ ਕਹਾਣੀ, ਤੇ ਐਦਾਂ ਹੀ ਤੁਹਾਨੂੰ ਦਿਲਚਸਪ ਚੀਜ਼ਾਂ ਪੇਸ਼ ਕਰਦੇ ਰਵਾਂਗੇ ਤੇ ਜੁੜੇ ਰਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਅੱਗੇ ਤੋਂ ਵੀਡੀਓ ਹੋਰ ਦੇਖਣ ਲਈ।